ਹੈਲੋ। ਇਨਕਲਾਬ! ਇਨਕਲਾਬ! ਬੋਲੇ ਸੋ ਨਿਹਾਲ। ਕੀ ਹਾਲ ਹੈ ਪਟਿਆਲੇ ਵਾਲਿਓ? 1 ਜੂਨ ਨੂੰ ਝਾੜੂ ਵਾਲਾ ਬਟਨ ਦੱਬਣ ਲਈ ਤਿਆਰ ਹੋ? ਆ ਤੁਹਾਡਾ ਜੋਸ਼, ਤੁਹਾਡਾ ਜਨੂੰਨ ਦੇਖ ਕੇ ਸਾਰੀ ਥਕਾਵਟ ਲਹਿ ਗਈ। ਅੱਜ ਆਖਰੀ ਦਿਨ ਹੈ, ਬਲਕਿ ਆਖਰੀ ਘੰਟਾ ਚੱਲ ਰਿਹਾ ਪ੍ਰਚਾਰ ਦਾ। ਪਰ ਵੀਰੋ, ਤੁਸੀਂ 2 ਦਿਨ ਹੁਣ ਪੰਜਾਬ ਨੂੰ ਸੌਂਪ ਦਿਓ, 2 ਦਿਨ, ਉਹ ਤੋਂ ਬਾਅਦ ਪੀੜ੍ਹੀਆਂ ਬਦਲ ਦਿਆਂਗੇ, ਸੋਨੇ ਦੀ ਚਿੜੀ ਪੰਜਾਬ ਨੂੰ ਬਣਾ ਦਿਆਂਗੇ। ਜਿਹੜੇ ਜਿਹੜੇ ਅਸੀਂ ਪਲਾਨ ਬਣਾਈ ਬੈਠੇ ਆ, ਬਸ ਤੁਹਾਡਾ 1 ਜੂਨ ਤੱਕ ਤੁਸੀਂ ਫਰਜ਼ ਨਿਭਾ ਦਿਓ। ਇਹ ਮਹਿਲਾਂ ਵਾਲਿਆਂ ਦਾ ਸ਼ਹਿਰ ਹੈ। ਉਹ ਜਦੋਂ ਮੁਗਲਾਂ ਦਾ ਰਾਜ ਸੀ, ਉਹ ਮੁਗਲਾਂ ਨਾਲ ਸੀ। ਜਦੋਂ ਅੰਗਰੇਜ਼ਾਂ ਦਾ ਰਾਜ ਸੀ, ਉਹ ਅੰਗਰੇਜ਼ਾਂ ਨਾਲ ਸੀ। ਜਦੋਂ ਕਾਂਗਰਸ ਦਾ ਰਾਜ ਸੀ, ਉਹ ਕਾਂਗਰਸ ਨਾਲ ਸੀ। ਜਦੋਂ ਅਕਾਲੀ ਦਲ ਦਾ ਰਾਜ ਸੀ, ਉਹ ਅਕਾਲੀ ਦਲ ਨਾਲ ਸੀ। ਅੱਜ ਕੱਲ੍ਹ ਭਾਜਪਾ ਦਾ ਰਾਜ ਹੈ, ਭਾਜਪਾ ਨਾਲ ਨੇ। ਕਦੇ ਲੋਕਾਂ ਨਾਲ ਹੋਏ ਆ? ਆ ਮੋਦੀ ਆਇਆ ਸੀ ਕਿ ਦਿਹਾੜੀ ਤੇ ਬੰਦੇ ਲਿਆਂਦੇ ਸੀ, ਦਿਹਾੜੀ ਤੇ। ਦਿਹਾੜੀ ਵੀ ਨਹੀਂ ਮਿਲੀ, ਦਿਹਾੜੀ ਵੀ ਨਹੀਂ ਮਿਲੀ। 400 ਰੁਪਇਆ ਦੱਬ ਗਏ ਕੇਜਰੀਵਾਲ ਸਾਹਿਬ। 4-400 ਰੁਪਇਆ ਦਿਹਾੜੀ ਤੇ ਬੰਦੇ ਲਿਆਂਦੇ, ਉਹ ਵੀ ਨਹੀਂ ਦਿੱਤੇ ਬਾਅਦ ਚ। ਗੁਰੂ ਕਾ ਲੰਗਰ ਨਾ ਖਾਏ ਭਾਈ ਗੱਲ। ਹੈਂ ਜੀ? ਅੱਛਾ, ਪਿਆਰ, ਇਹ ਤਾਂ ਇਹਦਾ ਕੋਈ ਮੁੱਲ ਹੀ ਨਹੀਂ ਨਾ, ਜਿਹੜਾ ਤੁਸੀਂ ਸਾਨੂੰ ਪਿਆਰ ਕਰਦੇ ਹੋ। ਲਓ, ਐਂ ਕਰਦਾ ਮੈਂ 10-15 ਸਕਿੰਟ ਤੁਹਾਡੇ ਪਿਆਰ ਵਾਸਤੇ ਮਾਈਕ ਤੁਹਾਡੇ ਵੱਲ ਕਰ ਦੇਣਾ, ਭੜਾਸ ਕੱਢ ਲਓ। 25 ਮਈ ਨੂੰ ਦਿੱਲੀ 'ਚ ਵੋਟਾਂ ਹੋਈਆਂ ਨੇ। ਦਿੱਲੀ 'ਚ ਇੱਕ ਨਾਅਰਾ ਚੱਲਿਆ ਕਿ 25 ਮਈ ਬੀਜੇਪੀ ਗਈ। ਹੈਂ ਜੀ? ਕਿੱਕਲੀ, ਕਿੱਕਲੀ। ਉਹ ਕਿਉਂ ਸੁਣਦੇ ਹੋ ਕਿੱਕਲੀ? ਉਹਨਾਂ ਦੀ ਜਾਨ ਪਈ ਆ ਨਿਕਲੀ। ਫਿਰ ਸਫਾਇਆ ਕਰਨ ਨੂੰ ਤਿਆਰ ਹੋ? ਪਹਿਲਾਂ ਕੇਜਰੀਵਾਲ ਸਾਹਿਬ ਦੇ ਸਾਹਮਣੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਕੇ ਸਾਨੂੰ ਦੱਸੋ, ਉਹ ਤੋਂ ਬਾਅਦ ਕਿੱਕਲੀ ਸੁਣਾਊਂਗਾ। ਇਨਕਲਾਬ! ਇਨਕਲਾਬ! ਭਾਰਤ ਮਾਤਾ ਕੀ! ਬੋਲੇ ਸੋ ਨਿਹਾਲ। ਕਿੱਕਲੀ ਕਲੀਰ ਦੀ।
ਬੜੀ ਬੁਰੀ ਹਾਲਤ ਸੁਖਬੀਰ ਦੀ। ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਉਹ ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਸੂਇਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਹੈ। ਬੀਬਾ ਜੀ ਅੱਗੇ ਕਹਿੰਦੇ ਨੇ ਕਿ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ, ਉਸ ਤੋਂ ਬਾਅਦ ਸਮਝੀ ਨਾ ਸੋਚੀ ਹੈ, ਫਿਰ ਅਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਹੈ। ਮੇਰਾ ਸੁੱਕੀ ਜਾਏ ਖੂਨ ਵੇ, ਮੇਰਾ ਸੁੱਕੀ ਜਾਏ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਪਰ ਹੁਣ ਸਾਡੀ ਜੜ ਮਾਨ ਸਤੌਜ ਵਾਲੇ ਨੇ ਪੁੱਟੀ ਐ। ਲੈ ਫਿਰ ਪਟਿਆਲੇ ਵਾਲਿਓ, 4 ਤਰੀਕ ਤੋਂ ਬਾਅਦ ਅਕਾਲੀ ਦਲ ਦੀ ਪੰਜਾਬ ਚੋਂ ਸਦਾ ਲਈ, ਸਦਾ ਲਈ। ਬੋਲੇ ਸੋ ਨਿਹਾਲ। ਕੇਜਰੀਵਾਲ ਸਾਹਿਬ ਦੇਸ਼ ਦੇ ਐਸੇ ਨੇਤਾ ਜਿਨ੍ਹਾਂ ਨੇ ਵੱਡੇ ਵੱਡੇ ਲੀਡਰਾਂ ਨੂੰ ਉਹ ਅਸਮਾਨਾਂ 'ਚ ਉੱਡਦਿਆਂ ਨੂੰ ਧਰਤੀ ਤੇ ਲਾਇਆ ਹੈ। ਐਸਾ ਇੱਕ ਕ੍ਰਾਂਤੀਕਾਰੀ ਨੇਤਾ ਦੇਸ਼ ਨੂੰ ਮਿਲਿਆ ਹੈ, ਜਿਨੇ ਆਮ ਲੋਕਾਂ ਦੀ ਰਾਜਨੀਤੀ ਕੀਤੀ ਹੈ, ਜਿਨੇ ਸਕੂਲਾਂ ਦੀ ਗੱਲ ਹੋਣ ਲਾਤੀ, ਜਿਨੇ ਕਾਲਜਾਂ ਦੀ, ਬਿਜਲੀ ਦੀ, ਹਸਪਤਾਲਾਂ ਦੀ ਗੱਲ ਹੋਣ ਲਾਤੀ। ਇੱਕ ਵਾਰ ਜ਼ੋਰਦਾਰ ਤਾੜੀਆਂ ਅਰਵਿੰਦ ਕੇਜਰੀਵਾਲ ਸਾਹਿਬ।
भारत माता की! इनकलाब! वंदे! ਬੋਲੇ ਸੋ ਨਿਹਾਲ। इतनी गर्मी में इतनी बड़ी संख्या में आज आप लोग आए हो, मैं तहे दिल से आपका शुक्रिया अदा करता हूं। इतने ही जोश के साथ आपको वोट देने जाना है। 1 तारीख को बहुत गर्मी पड़ेगी, पसीने आएंगे, लेकिन आप सब लोगों को घर से निकल के वोट देने जाना है। आप लोगों के लिए एक खुशखबरी है, मैं पूरे देश से घूम के आ रहा हूं। बंबई गया, भिवंडी गया, कुरुक्षेत्र गया, हरियाणा गया, जमशेदपुर, लखनऊ, पूरे देश में जनता मोदी जी को हटाने का मन बना चुकी है। लोग महंगाई और बेरोजगारी से त्रस्त हैं। अच्छे दिन आने वाले हैं, मोदी जी जाने वाले हैं। अच्छे दिन आने वाले हैं, अच्छे दिन आने वाले हैं। पिछले 2 साल में मान साहब ने आप लोगों के लिए बहुत काम किया। आम आदमी पार्टी की सरकार ने। किस किस का बिजली का बिल जीरो आता है, हाथ खड़े करके बताओ।
ये जादू नहीं है, जादू है ना कि बिजली का बिल जीरो आता है। बिजली आती है, बिल नहीं आता। ये केवल दिल्ली और पंजाब में होता है और कहीं नहीं होता। 2 साल में जीरो बिल। अभी 3 दिन पहले अमित शाह जी आए थे लुधियाने, पता है वो क्या धमकी दे के गए हैं? सुना था आपने वीडियो? वो धमकी दे के गए हैं लुधियाने में, पंजाबियों, 4 जून के बाद आप लोगों ने जो पंजाब में सरकार बनाई है, मैं उस सरकार को गिरा दूंगा और भगवंत मान को मुख्यमंत्री से हटा दूंगा। इतनी गुंडागर्दी! मैं अमित शाह को कहना चाहता हूं, पंजाबियों का दिल बहुत बड़ा होता है, हाथ जोड़ के प्यार से मांग लेते, एक आध सीट दे देते। अब तुम धमकी दे के गए हो, पंजाबियों, 1 तारीख को इस धमकी का जवाब देना है, जम के जवाब देना है इन लोगों को। इन्होंने पूरे देश में गुंडागर्दी मचा रखी है, उस गुंडागर्दी को हटाना है। डॉक्टर बलबीर सब लोग जानते हैं, शरीफ आदमी है, है कि नहीं है? रात दिन काम आते हैं, रात को 2 बजे भी वो फोन करोगे तो आपके काम आएंगे। महाराजा और महारानी काम नहीं आते, डॉक्टर बलबीर काम आते हैं। कितने नंबर पे बटन है?
5 नंबर सर, 5।
5 नंबर पे बटन है झाड़ू का। 5 नंबर का बटन दबाना है और डॉक्टर बलबीर को भारी मतों से जिताना है। मंजूर है? ਬੋਲੇ ਸੋ ਨਿਹਾਲ।
ਇੱਕ ਹੋਰ ਗੱਲ ਮੈਂ ਕਰਨੀ ਦੇ ਕਾਰਡ ਕੱਟੂਗੀ। ਉਹ ਭਰਾਵੋ, ਅਸੀਂ ਤਾਂ ਕਾਰਡ ਵਧਾਉਣੇ ਨੇ, ਅਸੀਂ ਤਾਂ ਨਵੀਂ ਕਣਕ ਦੇਣੀ ਹੈ। ਜਿਹੜੀ ਕਣਕ ਮੇਰੇ ਘਰੇ ਆਉਂਦੀ ਹੈ, ਉਹੀ ਗਰੀਬ ਦੇ ਘਰੇ ਜਾਊਗੀ, ਕੋਈ ਸੁਸਰੀ ਵਾਲੀ ਕਣਕ ਨਹੀਂ। ਕੋਈ ਕਾਰਡ ਨਹੀਂ ਕੱਟਿਆ ਜਾਊਗਾ ਕੋਈ, ਬਲਕਿ ਜਿਨ੍ਹਾਂ ਦੇ ਕਾਰਡ ਹੈ ਨਹੀਂ, ਉਹਨਾਂ ਨੂੰ ਬਿਨਾਂ ਕਾਰਡ ਤੋਂ ਵੀ ਅਸੀਂ ਉਹਨਾਂ ਦੇ, ਪੰਜਾਬ ਦੀ ਧਰਤੀ ਤੇ ਕੋਈ ਭੁੱਖਾ ਸੌਂ ਜੇ, ਇਹ ਕਿਵੇਂ ਹੋ ਸਕਦਾ? ਪੰਜਾਬ ਦੀ ਧਰਤੀ ਪੂਰੇ ਦੇਸ਼ ਨੂੰ ਰੋਟੀ ਖਵਾਉਂਦੀ ਹੈ, ਪੇਟ ਭਰਦੀ ਹੈ। ਕਾਰਨ ਕੀ ਹੈ? ਉਹਨਾਂ ਦਾ ਜਿਹੜਾ ਮਾਲਕ ਹੈ ਅਖਬਾਰ ਦਾ, ਉਹ ਸ਼ਹੀਦਾਂ ਦੇ ਕਫਨਾਂ ਚੋਂ ਪੈਸੇ ਖਾ ਗਿਆ, ਉਹਦੀ ਜਾਂਚ ਜਾਰੀ ਹੈ। ਬਸ ਆਹ ਦੇਖਣਾ। ਇਹ ਸਾਰਿਆਂ ਨੂੰ ਦੱਸਿਓ, ਇਹੋ ਜਿਹੀਆਂ ਅਫਵਾਹਾਂ ਦੇ ਪਿੱਛੇ ਨਹੀਂ ਲੱਗਣਾ। ਸਾਲ ਡੇਢ ਸਾਲ ਹੋ ਗਿਆ ਆਪਣੇ ਵਿਰੁੱਧ ਲਿਖਦੇ ਨੂੰ। ਆਪਾਂ ਨੇ ਕੋਈ ਪੰਜਾਬ ਦੇ ਵਿਰੁੱਧ ਕੋਈ ਕੰਮ ਕੀਤਾ? ਕੋਈ 1 ਰੁਪਈਏ ਦੀ ਮੇਰੇ ਤੇ ਜਾਂ ਅਰਵਿੰਦ ਕੇਜਰੀਵਾਲ ਦੇ ਕੋਈ ਇਲਜ਼ਾਮ ਲਾ ਦਿਓ ਨਾ। ਅਸੀਂ ਕੰਮ ਕਰਦੇ ਹਾਂ ਸਕੂਲਾਂ ਦੇ, ਅਸੀਂ ਕੰਮ ਕਰਦੇ ਹਾਂ ਹਸਪਤਾਲਾਂ ਦੇ, ਬਿਜਲੀਆਂ ਦੇ, ਥਰਮਲ ਪਲਾਂਟ ਨਵੇਂ ਖਰੀਦ ਲਏ। ਸੋ ਵੀਰੋ, ਏਕਾ ਰੱਖਿਓ। ਆ ਇੱਕ ਦੋ ਦਿਨਾਂ ਦੇ ਵਿੱਚ ਇੱਕ ਇਹੋ ਜਿਹੀਆਂ ਭੜਕਾਊ ਖਬਰਾਂ ਛਾਪਣਗੇ। ਮੈਨੂੰ ਪਤਾ ਲੱਗਿਆ ਕਿ ਤੁਹਾਨੂੰ ਪੈਸੇ ਵੰਡਣਗੇ। ਜੇ ਪੈਸੇ ਪੂਸੇ ਲੈ ਕੇ ਆਏ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਲੱਛਮੀ ਮੋੜੀਦੀ ਨਹੀਂ ਹੁੰਦੀ, ਮਨ੍ਹਾ ਨਾ ਕਰਿਓ। ਔਰ ਐਂ ਕਰ ਦਿਓ ਵੀ ਹਾਂ, ਤੇ 1 ਤਰੀਕ ਨੂੰ ਕਰ ਦਿਓ ਵੀ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਸਮਝ ਗਏ, ਬਹੁਤ ਸਮਝਦਾਰ ਇਲਾਕਾ ਹੈ, ਬਹੁਤ ਸਮਝਦਾਰ ਇਲਾਕਾ ਹੈ। ਉਹ ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਵੇਚਿਆ? ਸੋ ਲਾਓ ਦੋ ਨਾਅਰੇ, ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਜਿੰਦਾਬਾਦ ਰਹੋ, ਆਬਾਦ ਰਹੋ, ਲਵ you all, ਵਸਦੇ ਰਹੋ।